ਤੂੰ ਰੋਇਆ ਨਾ ਨਾ ਕਰ ਫਿਰ। ਮੱਖੀ ਚੱਲ।
ਆ ਚੁੱਕੋ ਸਮਾਨ, ਮੈਂ ਭਰਾਵਾ।
ਕਿੰਨੇ ਦਾ ਆਇਆ?
ਕੱਢ ਦੇਣਾ ਬਾਅਦ ਚ ਆਪਾਂ। ਇੱਧਰੋਂ ਰੋਸ਼ਨੀ ਪੈਂਦੀ ਆ। ਮੰਮੀ।
ਪੂਰੀ ਅਸੀਂ ਫੇਰ ਨਹੀਂ ਲੈ ਕੇ ਆਏ।
ਲੈ ਆਇਆ ਵਾਂ।
ਕੀ?
ਹੋਵੇ ਕਿਉਂ ਕਿਉਂ?
ਹਾਂ ਤੇ ਤੂੰ ਹਾਂ ਨਾ ਖਾਣੀ ਹੈ, ਬਰਤਨ ਹੋ ਗਈਆਂ, ਬਰਤਨ ਨਹੀਂ ਰੱਖੇ।
ਸਾਰਾ ਲਿਆ ਸਮਾਨ। ਇੱਧਰ ਮੰਮੀ, ਪਰੇ ਵਾਲਾ ਜਿਹਾ, ਮੰਮੀ ਪਰੇ। ਆਏ ਮੇਰੇ ਬਾਬੇ।
ਨਹੀਂ, ਇਹਨੂੰ ਪੁੱਛਿਆ ਵੀ ਦਵਾਈ ਨਹੀਂ ਖਾਣੀ, ਉਹ ਗੱਲ ਕਰਦਾ।
ਮੈਨੂੰ ਆ ਭੁਜੀਆ ਨਾ ਕਰ, ਕਿੰਨੀ ਦਵਾਈ ਹੈ? ਛੇ ਸੌ ਦੀ ਰੋਜ਼ ਦੀ ਦਵਾਈ ਹੈ ਤੇਰੀ। ਆ ਵੇਖ ਲਾ, ਆ ਭੁਜੀਆ ਤੇਰੇ ਵਾਸਤੇ ਹੈ, ਆ ਪਿੰਨੀਆਂ, ਆ ਆਟਾ, ਆ ਦੇਸੀ ਘਿਓ, ਆ ਦੇਸੀ ਘਿਓ। ਠੀਕ ਆ, ਸਾਰਾ ਸਮਾਨ ਆ ਗਿਆ ਨਾ ਤੇਰੇ ਵਾਸਤੇ। ਮੇਰਾ ਸਮਾਨ ਕਿੱਥੇ ਗਿਆ?
ਇਹਦੇ ਵਾਸਤੇ ਥੋੜਾ।
ਆਏ ਰੱਬਾ। ਆ ਮੇਰੇ ਵਾਸਤੇ ਕਿੱਧਰ ਗਿਆ?
ਓਏ।
ਠੀਕ ਆ, ਕਾਰੀ ਮਤ।
ਫੜਾਓ।
ਐ ਫੜਾਓ।
ਫੜਾਓ।
ਤੁਹਾਡਾ ਦੇ ਤੁਹਾਡਾ ਦੇਸੀ ਘਿਓ ਨਾ ਭੁਜੀਆ, ਉਹ ਪਿੰਨੀਆਂ।
ਇਹ ਨਹੀਂ, ਇਹ ਨਹੀਂ ਖਾਈ ਦੀ ਹੁੰਦੀ, ਇਹ ਗੰਦੀ ਚੀਜ਼ ਹੁੰਦੀ ਆ।
ਕੀ ਗੰਦੀ ਚੀਜ਼ ਹੁੰਦੀ ਹੈ?
ਇਹ ਗੰਦੀ ਹੁੰਦੀ।
ਕੀ ਹੁੰਦੀ ਆ? ਕੀ ਪਤਾ। ਤੁਸੀਂ ਫਿਰ ਨਖਰੇ ਕਰਦੇ ਕਿ ਨਾ ਪਿੰਨੀਆਂ ਖਾਣੀਆਂ, ਆਹ ਆਟਾ ਖਾਣਾ, ਘਿਓ ਲਿਆਓ ਦੇਸੀ।
ਇਹ ਤੇ ਆਪਾਂ ਖਾ ਸਕਦੇ, ਇਹ ਨਹੀਂ ਖਾ ਸਕਦੇ।
ਐਵੇਂ ਖਾ ਸਕਦੇ? ਕੀ ਨਹੀਂ ਖਾ ਸਕਦੇ? ਬੇੜੇ ਪੁੜੀ ਤੈਨੂੰ ਕੀ ਜਾਂਦੀ? ਵੜਦੀ ਚੂਣੀ ਤੈਨੂੰ ਜਿਹੜੀ। ਮੈਂ ਤਾਂ ਐਂ ਹੀ ਲਾਉ, ਐਂ ਹੀ ਲਾਉ, ਐਂ ਹੀ ਲਾਉ।
ਪਾਪਾ, ਨਾ ਕਰੋ ਵੀ।
ਫੇਫੜਾ।
ਕਿਉਂ ਨਹੀਂ ਫੜਾਉਣਾ? ਫੜਾਓ।
ਸ਼ਰਾਬ ਛਡਾਤੀ ਨਾ ਮੇਰੇ ਤੁਸੀਂ ਅੱਗੇ?
ਹਾਂਜੀ।
ਸ਼ਰਾਬ ਸ਼ਰਾਬ ਪੀਂਦਾ ਮੈਂ?
ਉਹ ਉੱਠ ਕੇ ਖਵਾ ਦੇ ਫਿਰ।
ਸ਼ਰਾਬ ਪੀਂਦਾ ਮੈਂ?
ਨਹੀਂ।
ਤੇ ਫੇਰ ਸ਼ਰਾਬ ਕਿਉਂ ਛਡਾਈ ਆ?
ਆਹੋ, ਹੁਣ ਸ਼ਰਾਬ ਹੁਣ ਸ਼ਰਾਬ ਵੀ ਛੱਡਤੀ ਆ, ਹੁਣ ਕੁਲਿਪ ਵੀ ਛੱਡਤੀ, ਹੁਣ ਆਹ ਲਾਉਣ ਲੱਗ ਗਏ ਆ।
ਆ ਫਿਰ ਉਹ ਉਹ
ਫਿਰ ਆ ਵੀ ਹੌਲੀ ਹੌਲੀ ਛੱਡ ਦੋ।
ਫਿਰ ਮੈਂ ਪੱਤਾ ਛਾਪ ਲੈ ਆਉਂਦਾ ਆ, ਹੋਰ ਕੰਪਨੀ ਆ, ਉਹ ਥੋੜੀ ਆ।
ਨਹੀਂ।
ਫੜਾ।
ਆ ਭੁਜੀਆ ਮੱਤ ਦੇਈ ਜਾਂਦੀ। ਚੱਲ ਚੱਲ, ਛੱਡ।
ਛੱਡ ਦੋ।
ਛੱਡ ਦੇ। ਉਹ ਇਸ਼ੂ ਚੱਕ ਕੇ ਲੱਗਦਾ ਨਾ। ਹਾਂਜੀ, ਆਪਣਾ ਵਲੌਗ ਦਾ ਜੀ ਐਂਡ ਹੋ ਚੁੱਕਾ, ਖਤਮ ਹੋ ਚੁੱਕਾ ਵਾ। ਤੇ ਜਿਹਦੇ ਵਿੱਚ ਆ ਇਸ਼ੂ, ਮਨਮੀਤ ਸ਼ਰਮਾ, ਸਾਡਾ ਨੰਨਾ ਜਿਹਾ ਅਹ ਨਵਕਰਨਪ੍ਰੀਤ ਸ਼ਰਮਾ, ਹੈਂਡੀਕੈਪ ਹੰਡਰਡ ਪਰਸੈਂਟ, ਨੌਂ ਸਾਲ ਦਾ ਹੋ ਗਿਆ ਵਾ। ਤੇ ਆ ਅੰਜਲੀ। ਤੇ ਅਸੀਂ ਸਾਰਿਆਂ ਨੇ ਵਲੌਗ ਬਣਾਇਆ ਜਾਂ ਬਲੌਗ ਜਾਂ ਵਲੌਗ ਜੋ ਵੀ ਆ, ਤੇ ਹੁਣ ਐਂਡ ਹੋ ਚੁੱਕਾ ਇਹਦਾ। ਤੇ ਤੁਸੀਂ ਸਾਨੂੰ ਦੱਸਣਾ ਵਾ ਕਿ ਵਧੀਆ ਬਣਿਆ ਜਾਂ ਨਹੀਂ ਵਧੀਆ ਬਣਿਆ, ਸਹੀ ਸੀ ਜਾਂ ਗਲਤ ਸੀ, ਕਿ ਅੱਗੇ ਤੁਸੀਂ ਬਣਾਇਆ ਕਰੀਏ ਕਿ ਨਾ ਬਣਾਇਆ ਕਰੀਏ। ਠੀਕ ਹੈ ਜੀ, ਵਧੀਆ ਲੱਗਾ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ, ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਨੂੰ ਵੀਡੀਓ ਸ਼ੇਅਰ ਕਰੋ ਕਿ ਸਾਡਾ ਹੌਸਲਾ ਵਧੇ ਤੇ ਅਸੀਂ ਹੋਰ ਵਲੌਗ ਬਣਾਈਏ।